ਦੀ ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਤੌਲੀਆਂ ਦੀ ਵੈਰਾਈਟੀ ਆ ਗਈ ਜੀ। ਤੌਲੀਏ ਪਹਿਲਾਂ ਖਤਮ ਹੋ ਗਏ ਸੀਗੇ, ਹੁਣ ਬਹੁਤ ਇਕੱਠੇ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਆਹ ਦੇਖੋ, ਬਿਨਾਂ ਬੁਰ ਵਾਲਾ ਤੌਲੀਆ ਹੈ ਜੀ, ਜਿਹੜਾ ਮਾਰਕੀਟ ਦੇ ਵਿੱਚ ਆਮ ਇਹ ਤੌਲੀਆ ਸੱਤਰ ਅੱਸੀ ਰੁਪਈਆਂ ਦਾ ਵਿਕਦਾ ਹੈਗਾ। ਸਾਡਾ ਰੇਟ ਹੈਗਾ ਸੌ ਰੁਪਏ ਦੇ ਦੋ, ਪੰਜਾਹ ਰੁਪਈਆਂ ਦਾ ਤੌਲੀਆ ਜੀ। ਬਹੁਤ ਹੀ ਇਹਦੇ ਵਿੱਚ ਰੰਗ ਤੇ ਡਿਜ਼ਾਈਨ, ਬਹੁਤ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਜੀ। ਇਹ ਦੇਖੋ, ਇਹਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ, ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਕਿਸੇ ਨੇ ਕੋਈ ਵੇਚਣ ਵਾਸਤੇ ਇਕੱਠੇ ਲੈਣੇ ਹੈ, ਕੋਈ ਪ੍ਰੋਗਰਾਮ ਵਾਸਤੇ ਇਕੱਠੇ ਤੌਲੀਏ ਲੈਣੇ ਹੈ, ਜਿੰਨੇ ਮਰਜ਼ੀ ਲੈ ਸਕਦਾ ਜੀ। ਇਹ ਸੌ ਰੁਪਏ ਦੇ ਦੋ ਪੀਸ। ਇਹ ਤੋਂ ਵੱਡੇ ਸਾਈਜ਼ ਵਾਲਾ ਜਿਹੜਾ ਆਮ ਮਾਰਕੀਟ ਦੇ ਵਿੱਚ ਇੱਕ ਸੌ ਤੀਹ ਚਾਲੀ ਰੁਪਏ ਦਾ ਪੀਸ ਵਿਕਦਾ ਹੈਗਾ। ਤੇ ਸਾਈਜ਼ ਦੇਖੋ ਜੀ, ਚਾਦਰ ਵਰਗਾ ਸਾਈਜ਼ ਹੈ ਪੂਰਾ ਵੱਡਾ ਇਹਦਾ, ਐਂ ਪਿਆ ਚਾਦਰ ਵਰਗਾ ਸਾਈਜ਼ ਜੀ ਪੂਰਾ ਵੱਡਾ। ਆਪਣੇ ਕੋਲ ਹੈਗਾ ਡੇਢ ਸੌ ਦੇ ਦੋ ਜੀ। ਇਹ ਜਿਹੜਾ ਆਮ ਇੱਕ ਸੌ ਤੀਹ ਚਾਲੀ ਰੁਪਏ ਦਾ ਤੌਲੀਆ ਇੱਕ ਵਿਕਦਾ ਹੈ ਜੀ, ਸਾਡੇ ਕੋਲੇ ਡੇਢ ਸੌ ਦੇ ਦੋ ਨੇ ਜੀ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਇਹਦੇ ਵਿੱਚ ਵੀ ਬਹੁਤ ਜ਼ਿਆਦਾ ਮਾਲ ਪਹੁੰਚ ਚੁੱਕਿਆ ਜੀ। ਕਲਰ ਬਹੁਤ ਕਲਰ ਤੇ ਡਿਜ਼ਾਈਨਿੰਗ ਆਹ ਦੇਖੋ ਜੀ, ਇਹਦੇ ਵਿੱਚ ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋਗੇ, ਇਕੱਠਾ ਕੁਆਂਟੀਟੀ ਦੇ ਵਿੱਚ ਮਾਲ ਆ ਗਿਆ ਇਹਦੇ ਵਿੱਚ। ਡੇਢ ਸੌ ਦੇ ਦੋ ਪੀਸ ਜੀ। ਪੂਰਾ ਵੱਡਾ ਸਾਈਜ਼ ਹੈ ਜੀ, ਚਾਦਰ ਵਰਗਾ ਸਾਈਜ਼ ਹੈ ਜੀ, ਛੱਤੀ ਬਹੱਤਰ ਸਾਈਜ਼ ਪੂਰਾ ਵੱਡਾ, ਦੋ ਗਜ ਦਾ ਤੌਲੀਆ ਜੀ ਪੂਰਾ ਵੱਡਾ ਚਾਦਰ ਵਰਗਾ। ਜਿੰਨੇ ਮਰਜ਼ੀ ਪੀਸ ਲੈ ਸਕਦੇ ਇਹਦੇ ਵਿੱਚ। Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ ਬਹੁਤ ਇਕੱਠਾ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਹੈਗਾ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਡਾਰਕ ਲਾਈਟ ਸਾਰੇ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਬਿਨਾਂ ਬੁਰ ਵਾਲਾ ਤੌਲੀਆ ਜੀ, ਬਹੁਤ ਵੱਡੇ ਸਾਈਜ਼ ਦਾ ਇਹ, ਡੇਢ ਸੌ ਦੇ ਵਿੱਚ ਦੋ ਪੀਸ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਇੱਕ ਆ ਹੋਰ ਬੁਰ ਵਾਲੀ ਕੁਆਲਿਟੀ ਦੇ ਵਿੱਚ ਆ ਗਿਆ। ਸਾਰਾ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ ਤੌਲੀਆਂ ਦਾ। ਆਹ ਦੇਖੋ, ਇਹ ਵੀ ਪੂਰੇ ਵੱਡੇ ਸਾਈਜ਼ ਦਾ ਤੌਲੀਆ ਜੀ, ਜਿਹੜਾ ਮਾਰਕੀਟ ਦੇ ਵਿੱਚ ਆਮ ਇੱਕ ਸੌ ਤੀਹ ਚਾਲੀ ਦਾ ਵਿਕਦਾ ਹੈਗਾ, ਸਾਡੇ ਕੋਲ ਹੈਗੇ ਡੇਢ ਸੌ ਦੇ ਦੋ ਜੀ। ਇਹ ਡੇਢ ਸੌ ਦੇ ਦੋ ਪੀਸ Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਵੀ ਬਹੁਤ ਮਾਲ ਆ ਪਹੁੰਚ ਚੁੱਕਿਆ ਜੀ। ਡੇਢ ਸੌ ਦੇ ਦੋ ਪੀਸ Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ। ਪੂਰਾ ਵੱਡੇ ਸਾਈਜ਼ ਦਾ ਤੌਲੀਆ ਜੀ ਬੁਰ ਵਾਲਾ ਇਹ। ਇਹਦਾ ਰੇਟ ਹੈਗਾ ਆਮ ਮਾਰਕੀਟ ਦੇ ਵਿੱਚ ਇੱਕ ਸੌ ਤੀਹ ਚਾਲੀ ਦਾ ਵਿਕ ਰਿਹਾ ਹੈਗਾ, ਸਾਡਾ ਰੇਟ ਹੈ ਡੇਢ ਸੌ ਦੇ ਦੋ ਜੀ। ਇਹ ਡੇਢ ਸੌ ਦੇ ਦੋ ਪੀਸ Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ, ਡੇਢ ਸੌ ਦੇ ਵਿੱਚ ਦੋ ਪੀਸ।
ਹੋਰ ਆਹ ਆ ਗਿਆ ਜੀ, ਜਿਹੜਾ ਆਮ ਦੋ ਸੌ ਦਾ, ਸਵਾ ਦੋ ਸੌ ਦਾ ਤੌਲੀਆ ਵਿਕਦਾ ਹੈਗਾ। ਸਾਡੇ ਕੋਲੇ ਵੀ ਪਹਿਲਾਂ ਇਹ ਤਿੰਨ ਸੌ ਦਾ ਜੋੜਾ ਸੀਗਾ, ਉਦੋਂ ਬਾਅਦ ਢਾਈ ਸੌ ਜੋੜਾ ਹੋ ਗਿਆ ਜੀ। ਹੁਣ ਕੁਆਂਟੀਟੀ 'ਚ ਮਾਲ ਹੋਰ ਦੁਬਾਰੇ ਆਉਣ ਕਰਕੇ ਸਿਰਫ ਸੌ ਰੁਪਏ ਦਾ ਪੀਸ ਕਰਤਾ ਜੀ। ਇਹ ਮਖਮਲ ਵਰਗਾ ਤੌਲੀਆ ਜੀ, ਪੂਰਾ ਵਧੀਆ, ਪੂਰੇ ਵੱਡੇ ਸਾਈਜ਼ ਦਾ। ਦੋ ਸਾਈਜ਼ ਦੇ ਦੋ ਕਰਤੇ ਜੀ ਇਹ। ਪਹਿਲਾਂ ਤਿੰਨ ਸੌ ਦੇ ਦੋ ਸੀਗੇ, ਹੁਣ ਦੋ ਸੌ ਦੇ ਦੋ ਕਰਤੇ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਸੌ ਰੁਪਏ ਦਾ ਪੀਸ, ਪੂਰਾ ਵਧੀਆ ਕੁਆਲਿਟੀ ਦੇ ਉੱਤੇ ਹੈ ਜੀ। ਇਹ ਪੂਰਾ ਮਖਮਲ ਵਰਗਾ ਕੁਆਲਿਟੀ ਹੈਗੀ। ਇਹਦੇ ਵਿੱਚ ਵੀ ਰੰਗ ਡਿਜ਼ਾਈਨ ਬਹੁਤ ਹੀ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ ਸੌ ਰੁਪਏ ਦੇ ਵਿੱਚ ਵਧੀਆ ਫੈਂਸੀ ਤੌਲੀਆ, ਵਧੀਆ ਕੁਆਲਿਟੀ ਦੇ ਉੱਤੇ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਭਾਰੀ ਸੇਲ ਮੇਲੇ ਦੇ ਉੱਤੇ Bhraava Di Hatti, bus stand road, Maur Mandi, ਭਾਰੀ ਸੇਲ ਮੇਲਾ।